ਗਾਇਜ਼, ਆਪਾਂ ਬਣਾਈ ਸੀ ਪੰਜੀਰੀ ਥੋੜ੍ਹੇ ਦਿਨ ਪਹਿਲੋਂ, ਜਿਹੜੀ ਜਾਪੇ ਦੇ ਟਾਈਮ 'ਤੇ ਬਣਾਉਂਦੇ ਆ ਨਾ ਪੰਜੀਰੀ, ਉਹ ਵਾਲੀ ਪੰਜੀਰੀ ਬਣਾਈ ਸੀ। ਤੇ ਅਸੀਂ ਇਸ ਟਾਈਮ ਚਾਹ ਨਾਲ ਰੋਜ਼ ਖਾਈ ਦੀ ਹੁੰਦੀ ਹੈ।
ਰੋਜ਼ ਇੱਥੇ ਕਿਉਂ ਪਿਆ ਹੁੰਦਾ ਸਰਾਣਾ?
ਆਪਾਂ ਪੀਣ ਲੱਗੀ ਸੀ ਚਾਹ ਤੇ ਆਪਾਂ ਤੁਹਾਨੂੰ ਮਿਲਦੇ ਹਾਂ ਚਾਹ ਪੀ ਕੇ, ਠੀਕ ਹੈ।
ਛੱਡ ਦੇ।
ਤੇ ਗਾਇਜ਼, ਅਸੀਂ ਆ ਗਏ ਸੀ ਇੱਧਰ ਮੰਮੀ ਹੋਰਾਂ ਵਾਲੇ ਪਾਸੇ, ਮੰਮੀ ਹੋਰਾਂ ਵਾਲੇ ਕਮਰੇ 'ਚ। ਇੱਥੇ ਅਸੀਂ ਬੈਠ ਕੇ ਟੀਵੀ ਦੇਖ ਰਹੇ ਸੀਗੇ, ਨਾਲ ਮੈਂ ਖਾ ਰਹੀ ਸੀ ਪੰਜੀਰੀ ਤੇ ਇੱਧਰ ਇਹ ਵੀ ਬੈਠੇ ਹੋਏ ਸੀ। ਤੁਹਾਨੂੰ ਮੈਂ ਇਹ ਦਿਖਾ ਰਹੀ ਸੀ ਕਿ ਅਸੀਂ ਸਾਰੇ ਜਣੇ ਇੱਥੇ ਬੈਠ ਕੇ ਟੀਵੀ ਦੇਖ ਰਹੇ ਸੀਗੇ। ਰੁਦਰ ਆਪਣੀ ਦਾਦੀ ਕੋਲ ਬੈਠਾ ਹੋਇਆ ਸੀਗਾ।
ਬੱਪ ਬੱਪ ਬੱਪ।
क्या हो रहा है, ये क्या हो रहा है?
ਸਹੀ ਹੈ।
ਚੁੰਨੀ ਬੱਚੀ ਮੈਂ ਚੁੰਨੀ ਬੱਚੀ ਚੀਰਾ ਪਾਈ ਤੇ ਨੋਜ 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 ਪਾਈ ਨੇ ਜੋ ਮੁਝੇ ਕੋਕੂ ਆ।
ਜੇ ਖੋ ਗਈ ਤਾਂ ਖੋ ਗਈ ਯਾਰ, ਐਡੀ ਟੈਨਸ਼ਨ ਲੈਣ ਵਾਲੀ ਕੀ ਲੋੜ ਆ ਹੁਣ? ਉਹੀ ਨਾ ਹੁਣ ਐ ਮੂੰਹ ਕਰਕੇ ਉੱਥੇ ਬੈਠੀ ਰਹੀ।
ਤੇ ਗਾਇਜ਼, ਇੱਥੇ ਰੁਦਰ ਕਰਦਾ ਪਿਆ ਸੀ ਆਪਣੇ ਪਾਪਾ ਨਾਲ ਮਸਤੀ। ਇਹਨਾਂ ਨੇ ਫਲੈਸ਼ ਪਿੱਛੇ ਜਗਾਈ ਹੋਈ ਸੀ ਨਾ, ਵੀਡੀਓ ਬਣਾ ਰਹੇ ਸੀ ਤੇ ਇਹਦੀ ਅੱਖਾਂ 'ਚ ਪੈ ਰਹੀ ਸੀ ਤੇ ਇੱਦਾਂ ਮਤਲਬ ਹੱਸ ਕੇ ਦਿਖਾ ਰਿਹਾ ਸੀ, ਨਾਲੇ ਆਪਣੇ ਦੰਦ ਦਿਖਾਉਂਦੇ ਕਿ ਹਾਂ ਇਹ ਦੇਖੋ ਟੀਥ ਆ ਗਏ। ਦੇਖੋ, ਖਾ ਕੇ ਹਟਿਆ ਪੰਜੀਰੀ ਤੇ ਇਹਦੇ ਮੂੰਹ ਤੇ ਉੱਦਾਂ ਦੀ ਉੱਦਾਂ ਹੀ ਲੱਗੀ ਹੋਈ ਹੈ, ਸਾਫ਼ ਕਰਨਾ ਹੀ ਭੁੱਲ ਗਏ। ਇੱਧਰ ਮੈਂ ਬਣ ਕੱਟ ਰਹੀ ਸੀ ਸਬਜ਼ੀ, ਕਿਉਂਕਿ ਸਬਜ਼ੀ ਬਣਾਉਣੀ ਸੀ ਰਾਤ ਦੀ, ਤੇ ਮੰਮੀ ਉੱਧਰ ਜੋਤ ਵਗੈਰਾ ਜਲਾ ਰਹੇ ਸੀਗੇ। ਮੈਂ ਇੱਧਰ ਆਲੂ ਗੋਭੀ ਦੀ ਸਬਜ਼ੀ ਬਣਾਉਣ ਬਣਾਉਣ ਦੀ ਤਿਆਰੀ ਕਰ ਰਹੀ ਸੀਗੀ, ਸਬਜ਼ੀ ਕੱਟਦੀ ਪਈ ਸੀ ਪਹਿਲਾਂ, ਅਤੇ ਨਾਲ ਨਾਲ ਮੈਂ ਇਹਨਾਂ ਨਾਲ ਗੱਲਾਂ ਕਰੀ ਜਾ ਰਹੀ ਸੀ, ਨਾਲ ਅਸੀਂ ਟੀ ਵੀ ਦੇਖੀ ਜਾ ਰਹੇ ਸੀਗੇ। ਸਾਡਾ ਡੇਲੀ ਦਾ ਰੂਟੀਨ ਇਹੀ ਹੁੰਦਾ ਕਿ ਸ਼ਾਮ ਨੂੰ ਅਸੀਂ ਬੈਠ ਕੇ ਨਾਲ ਨਾਲ ਟੀ ਵੀ ਦੇਖੀਦਾ, ਨਾਲ ਨਾਲ ਆਪਣਾ ਕੰਮ ਕਰੇ ਜਾਈਦਾ ਹੁੰਦਾ। ਬਸ ਇੱਧਰ ਮੈਂ ਸਬਜ਼ੀ ਵਗੈਰਾ ਕੱਟ ਕੇ ਫਿਰ ਮੈਂ ਆਪਣੀ ਸਬਜ਼ੀ ਸੁਬਜ਼ੀ ਬਣਾਉਂਗੀ ਅਤੇ ਨਾਲ ਇੱਧਰ ਉੱਧਰ ਬੈਠਾ ਹੋਇਆ ਮਸਤੀ ਕਰੀ ਜਾਂਦਾ ਸੀਗਾ। ਦੇਖੋ ਗਾਇਜ਼, ਬੜਾ ਜ਼ਿਆਦਾ ਸ਼ਰਾਰਤੀ ਸ਼ਰਾਰਤੀ ਹੋ ਗਿਆ ਇਹ। ਉੱਧਰ ਮੰਮੀ ਜੋਤ ਵਗੈਰਾ ਜਲਾ ਰਹੇ ਅਤੇ ਮੰਮੀ ਸਵੇਰੇ ਵੀ ਜੋਤ ਜਲਾਉਂਦੇ, ਸ਼ਾਮ ਨੂੰ ਵੀ ਜੋਤ ਜਲਾਉਂਦੇ ਹੁੰਦੇ ਆ। ਅਤੇ ਇੱਧਰ ਮੈਂ ਆਪਣੀ ਸਬਜ਼ੀ ਵਗੈਰਾ ਕੱਟ ਲੈਂਦੀ ਹੁੰਦੀ ਹਾਂ। ਵੈਸੇ ਮੰਦਿਰ ਵਗੈਰਾ ਮੱਥਾ ਟੇਕ ਲਈਦਾ ਹੁੰਦਾ, ਕਦੇ ਕਦੇ ਜੋਤ ਮੈਂ ਵੀ ਜਵਾ ਜਲਾ ਦਿੰਦੀ ਹੁੰਦੀ ਹਾਂ। ਅਤੇ ਇੱਧਰ ਆਪਣੇ ਪਾਪਾ ਨਾਲ ਮਸਤੀ ਕਰ ਰਿਹਾ ਇਹ, ਨਾਲ ਨਾਲ ਆਪਣਾ ਤੰਗ ਕਰਨ ਲੱਗਾ ਹੈ ਮੈਨੂੰ। ਦੇਖੋ, ਜਾਰ ਪਕੜ ਕੇ ਬੈਠਾ ਮਿਕਸੀ ਦਾ। ਇਹਦੇ ਵਿੱਚ ਮੈਂ ਮਸਾਲਾ ਵਗੈਰਾ ਗ੍ਰਾਈਂਡ ਕਰਨ ਵਾਸਤੇ ਰੱਖਿਆ ਹੋਇਆ ਸੀਗਾ ਇੱਥੇ ਵੀ ਇਹਦੇ 'ਚ ਪਿਆਜ਼ ਵਗੈਰਾ ਕੱਟ ਕੇ ਰੱਖ ਲੂੰਗੀ, ਲਸਣ ਅਦਰਕ, ਅਤੇ ਉਹ ਆਪਣਾ ਹੀ ਖੇਡਣ ਵਾਸਤੇ ਲੈ ਕੇ ਬੈਠਾ ਹੋਇਆ ਸੀ ਨਾਲ ਨਾਲ। ਤੇ ਗਾਇਜ਼, ਮੈਂ ਆ ਗਈ ਸੀ ਕਿਚਨ ਵਿੱਚ ਤੇ ਆਪਾਂ ਬਣਾਉਣ ਲੱਗੇ ਸੀ ਸਬਜ਼ੀ। ਆਪਾਂ ਆਲੂ ਗੋਭੀ ਦੀ ਸਬਜ਼ੀ ਤੇ ਕੱਟ ਕੇ ਰੱਖ ਲਿੱਤੀ ਤੇ ਇੱਧਰ ਆਪਾਂ ਮਸਾਲਾ ਵੀ ਤਿਆਰ ਕਰਕੇ ਰੱਖ ਲਿੱਤਾ, ਲਸਣ ਤੇ ਪਿਆਜ਼ ਵਾਲਾ, ਅਦਰਕ, ਤੇ ਆਪਾਂ ਇਹਨੂੰ ਹੁਣ ਗ੍ਰਾਈਂਡ ਕਰਦੇ ਹਾਂ ਇਹਦੇ 'ਚ ਟਮਾਟਰ ਪਾ ਕੇ। ਪਹਿਲਾਂ ਆਪਾਂ ਟਮਾਟਰ ਕੱਟ ਲਈਏ, ਠੀਕ ਹੈ। ਤਾਂ ਗਾਇਜ਼, ਇੱਥੇ ਮੈਂ ਪਿਆਜ਼, ਲਸਣ, ਅਦਰਕ ਤਾਂ ਮੈਂ ਜਾਰ ਵਿੱਚ ਕੱਟ ਲਿਆ ਸੀਗਾ ਤੇ ਬਸ ਟਮਾਟਰ ਰਹਿ ਗਏ ਸੀਗੇ ਕੱਟਣ ਵਾਲੇ। ਇੱਧਰ ਮੈਂ ਨਾਲ ਕੜਾਹੀ ਵੀ ਰੱਖ ਦਿੱਤੀ ਸੀਗੀ। ਮੈਂ ਕਿਹਾ ਹੁਣ ਇਹਨੂੰ ਤੇਲ ਗਰਮ ਹੋ ਜਾਏਗਾ ਤੇ ਇਹਦੇ 'ਚ ਬਸ ਮੈਂ ਹੁਣ ਪਹਿਲਾਂ ਪਾ ਦਾਂਗੀ ਤੇਲ। ਤੇ ਉਧਰ ਨਾਲ ਨਾਲ ਆਪਾਂ ਕੱਟ ਰਹੇ ਸੀ ਟਮਾਟਰ। ਇਹ ਵੱਡੀ ਕੜਾਹੀ ਹੈ ਨਾ ਗਾਇਸ, ਇਸ ਕਰਕੇ ਇਹਦੇ 'ਚ ਤੇਲ ਦਾ ਇੰਨਾ ਪਤਾ ਨਹੀਂ ਲੱਗਦਾ ਵੀ ਜ਼ਿਆਦਾ ਨਾ ਹੋ ਜੇ, ਇਸ ਕਰਕੇ ਮੈਂ ਇਹਨੂੰ ਇੱਦਾਂ ਕਰਕੇ ਦੇਖ ਰਹੀ ਸੀਗੀ। ਇੱਧਰ ਮੈਂ ਟਮਾਟਰ ਕੱਟ ਰਹੀ ਸੀਗੀ, ਦੋ ਟਮਾਟਰ ਪਾਏ ਇਹਦੇ ਵਿੱਚ। ਮੈਂ ਫਿਰ ਇਕੱਠੇ ਹੀ ਗ੍ਰਾਈਂਡ ਕਰ ਲੂੰਗੀ ਮਸਾਲੇ ਨੂੰ।
ਫਿਰ ਮਸਾਲਾ ਵਗੈਰਾ ਭੁੰਨ ਕੇ ਫਿਰ ਆਪਾਂ ਬਣਾਈ ਦੀ ਹੁੰਦੀ ਹੈ ਸਬਜ਼ੀ। ਬਸ ਇੱਧਰ ਟਮਾਟਰ ਵਗੈਰਾ ਗ੍ਰਾਈਂਡ ਕਰ ਲੂੰਗੀ ਹੁਣ ਮੈਂ। ਆਹ ਦੇਖੋ, ਬਸ ਜਾਰ ਵਗੈਰਾ ਲਗਾ ਦੂੰਗੀ ਉੱਥੇ ਮਿਕਸੀ 'ਤੇ। ਇੱਧਰ ਆਪਾਂ ਮਿਕਸੀ 'ਤੇ ਜਾਰ ਵਗੈਰਾ ਵੱਡੇ ਵਾਲਾ ਹਟਾ ਤਾ, ਇੱਧਰ ਛੋਟੇ ਵਾਲਾ ਲਗਾ ਕੇ ਨਾ, ਛੋਟੇ ਜਾਰ ਵਿੱਚ ਅਸੀਂ ਚਟਨੀ ਵਗੈਰਾ, ਇਹ ਮਸਾਲਾ ਵਗੈਰਾ ਪੀਸੀ ਦਾ ਹੁੰਦਾ। ਇੱਧਰ ਤੁਸੀਂ ਦੇਖ ਰਹੇ ਹੋਗੇ ਲਾਈਟਿੰਗ ਇੱਕਦਮ ਨਾਲ ਘੱਟ ਹੋ ਗਈ, ਕਿਉਂਕਿ ਰਿੰਗ ਲਾਈਟ ਜਗ ਰਹੀ ਸੀਗੀ, ਇਸ ਕਰਕੇ ਲਾਈਟ ਉਹਦੀ ਠੀਕ ਪੈ ਰਹੀ ਸੀਗੀ, ਹੈ ਨਾ। ਅਤੇ ਉਸ ਤੋਂ ਬਾਅਦ ਮੈਂ ਇੱਧਰ ਇਹ ਜਾ ਮਿਕਸੀ ਚਲਾਉਣੀ ਸੀ, ਤਾਂ ਕਰਕੇ ਮੈਂ ਉਹਨੂੰ ਬੰਦ ਕਰਤਾ, ਇੱਕ ਵਾਰੀ ਅਡਾਪਟਰ ਉਤਾਰ ਦਿੱਤਾ ਸੀਗਾ। ਹੁਣ ਇੱਧਰ ਦੁਬਾਰਾ ਦੀ ਲਾਈਟ ਜਗ ਜਾਏਗੀ, ਰਿੰਗ ਲਾਈਟ, ਤਾਂ ਉਹਦੇ ਨਾਲ ਥੋੜ੍ਹੀ ਜਿਹੀ ਰੋਸ਼ਨੀ ਵਧੀਆ ਹੋ ਜਾਂਦੀ ਹੈ। ਅਤੇ ਇੱਧਰ ਬਸ ਆਪਾਂ ਮਸਾਲਾ ਪੀਸ ਲਿਆ ਸੀਗਾ ਅਤੇ ਇਹਨੂੰ ਇੱਕ ਕੋਨੇ 'ਤੇ ਹੀ ਆਪਾਂ ਰੱਖੀ ਹੁੰਦੀ, ਆਪਾਂ ਇੱਥੋਂ ਹਿਲਾਈ ਦੀ ਨਹੀਂ ਹੁੰਦੀ, ਕਿਉਂਕਿ ਫਿਰ ਇਹਦਾ ਸਵਿੱਚ ਹੀ ਇੱਧਰ ਨਾਲ ਹੈਗਾ, ਇਸ ਕਰਕੇ ਆਪਾਂ ਇੱਥੇ ਰੱਖੀ ਦੀ ਹੁੰਦੀ। ਇੱਥੇ ਮੈਂ ਤੁਹਾਨੂੰ ਦਿਖਾ ਰਹੀ ਸੀ ਮਸਾਲਾ। ਮਸਾਲਾ ਆਪਾਂ ਪੀਸ ਲਿਆ ਸੀਗਾ। ਉੱਧਰ ਆਪਾਂ ਸਬਜ਼ੀ ਕੱਟ ਕੇ ਧੋ ਧੋ ਕੇ ਰੱਖੀ ਹੋਈ ਸੀਗੀ, ਤਾਂ ਕਿ ਉਹਨਾਂ ਨੂੰ ਪਾਣੀ ਨਿਚੜ ਜੇ ਉਹਦੇ ਵਿੱਚੋਂ। ਅਤੇ ਬਸ ਇੱਥੇ ਆਪਾਂ ਹੁਣ ਮਸਾਲਾ ਵਗੈਰਾ ਭੁੰਨਾਂਗੇ। ਤੇਲ ਤਕਰੀਬਨ ਗਰਮ ਹੋ ਹੀ ਚੁੱਕਿਆ ਹੋਣਾ ਮੈਨੂੰ ਲੱਗਦਾ। ਤੇਲ ਪਾ ਦਿੱਤਾ ਹੋਇਆ ਸੀ ਨਾ ਪਹਿਲਾਂ ਤੋਂ ਹੀ, ਕਿਉਂਕਿ ਗਰਮ ਹੁੰਦਾ ਰਹੇਗਾ ਨਾਲ ਨਾਲ। ਉਹਨਾਂ ਨੂੰ ਮਸਾਲਾ ਪੀਸ ਲੂੰਗੀ। ਬਸ ਇੱਥੇ ਤੇਲ ਵਗੈਰਾ ਗਰਮ ਹੋ ਗਿਆ ਹੋਇਆ ਅਤੇ ਬਸ ਇੱਥੇ ਤੇਲ ਗਰਮ ਹੋ ਗਿਆ, ਹੁਣ ਮੈਂ ਪਾਉਂਗੀ ਮਸਾਲਾ ਉਹਦੇ ਵਿੱਚ। ਅਤੇ ਗਾਈਜ਼, ਬਸ ਇੱਥੇ ਆਪਾਂ ਸਬਜ਼ੀ ਵਗੈਰਾ ਬਣਾ ਕੇ ਫਿਰ ਆਪਾਂ ਆਟਾ ਵਗੈਰਾ ਵੀ ਨਾਲ ਨਾਲ ਗੁੰਨ ਲਾਂਗੇ। ਬਸ ਉਸ ਤੋਂ ਬਾਅਦ ਮੈਂ ਥੋੜ੍ਹੀ ਜਿਹੀ ਆਪਣੀ ਵੀਡੀਓ ਵਗੈਰਾ ਸ਼ੂਟ ਕਰ ਲੈਂਦੀ ਹੁੰਦੀ ਹਾਂ, ਸ਼ੋਰਟਸ ਵੀਡੀਓ ਜਿਹੜੀ ਕੋਮੇਡੀ ਵਾਲੀ ਆਪਾਂ ਸ਼ੂਟ ਕਰ ਸ਼ੂਟ ਕਰਨੀ ਹੁੰਦੀ ਹੈ। ਅਤੇ ਅੱਜ ਕੱਲ੍ਹ ਮੈਂ ਡਾਂਸ ਵੀਡੀਓ ਵੀ ਥੋੜ੍ਹੀ ਜਿਹੀ ਇੱਕ ਬਣਾ ਹੀ ਲੈਂਦੀ ਹੁੰਦੀ ਹਾਂ ਰੂਟੀਨ ਦੀ ਵੀ, ਥੋੜ੍ਹਾ ਜਿਹਾ ਡਾਂਸ ਵੀ ਆ ਜਾਏਗਾ ਆਪਾਂ ਨੂੰ ਕਰਨਾ। ਅਤੇ ਬਸ ਆਪਾਂ ਇੱਦਾਂ ਹੀ ਥੋੜ੍ਹਾ ਜਿਹਾ ਐਂਟਰਟੇਨ ਵਾਸਤੇ ਕਰ ਲਈਦੀ ਹੁੰਦੀ ਆ ਕਾਮੇਡੀ ਵੀਡੀਓ ਸ਼ੂਟ। ਬਸ ਆਪਾਂ ਸਬਜ਼ੀ ਬਣਾ ਕੇ ਅਤੇ ਆਟਾ ਊਟਾ ਗੁੰਨ ਕੇ ਆਪਾਂ ਥੋੜ੍ਹਾ ਜਿਹਾ ਵੀਡੀਓ ਵਗੈਰਾ ਸ਼ੂਟ ਕਰ ਲਾਂਗੇ। ਫਿਰ ਉਸ ਤੋਂ ਬਾਅਦ 'ਚ ਭਈਆ ਦੀ ਵੇਟ ਕਰਾਂਗੇ, ਆਪਾਂ ਰੋਟੀ ਰਾਟੀ ਬਣਾ ਲਾਂਗੇ।
Things, things, cute, cute things, do you, things, cute, do you, things, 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 cute, cute things, do you, things, cute, do you, things.
하나, 둘, 셋.
Things, things, cute, cute things, do things, cute, do you things, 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 cute, cute things, do things, cute, do you things, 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 cute, cute things, do things, cute, do you things, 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 cute, cute things, do things, cute, do you things.
하나, 둘, 셋.
Things, things, cute, cute things, do things, cute, do you things, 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 cute, cute things, do things, cute, do you things.
하나, 둘, 셋.
ਤੋ ਗਾਇਸ, ਤੁਸੀਂ ਦੇਖ ਰਹੇ ਹੋ ਇੱਧਰ ਸਬਜ਼ੀ ਆਪਾਂ ਰੱਖੀ ਹੋਈ ਹੈ ਬਣਨ ਵਾਸਤੇ, ਇੱਧਰ ਆਟਾ ਵੀ ਗੁੰਨ ਲਿਆ ਆਪਾਂ। ਬਸ ਹੁਣ ਆਪਾਂ ਸਬਜ਼ੀ ਬਣਨ ਦੀ ਵੇਟ ਕਰ ਰਹੇ ਹਾਂ, ਸਬਜ਼ੀ ਬਣ ਜਾਏਗੀ, ਨਾਲੇ ਉਧਰ ਨੂੰ ਭਈਆ ਹੋਰੇ ਆ ਜਾਣਗੇ, ਫਿਰ ਆਪਾਂ ਬਣਾਵਾਂਗੇ ਰੋਟੀ। ਫੁਲਕੇ ਫੁਲਕੇ ਰਹਿ ਜਾਣਗੇ ਬਸ, ਫਿਰ ਆਪਾਂ ਉਹ ਬਾਅਦ 'ਚ ਬਣਾ ਲਾਂਗੇ। ਹਲੇ ਭਈਆ ਹੋਰੇ ਆਏ ਨਹੀਂ ਹੈ, ਨਾਲੇ ਸਬਜ਼ੀ ਵੀ ਉਹਨੇ ਨੂੰ ਬਣ ਜਾਏਗੀ। ਆਪਾਂ ਹੁਣ ਮਿਲਦੇ ਤੁਹਾਨੂੰ ਥੋੜ੍ਹੀ ਦੇਰ ਰੁਕ ਕੇ, ਠੀਕ ਗਾਇਸ? ਗਾਇਸ, ਤੁਸੀਂ ਇੱਥੇ ਦੇਖ ਰਹੇ ਹੋ ਸਬਜ਼ੀ ਮੇਰੀ ਬਣ ਚੁੱਕੀ ਹੈ। ਬਸ ਆਪਾਂ ਇਹਨੂੰ ਭੁੰਨ ਰਹੇ ਹਾਂ ਸਬਜ਼ੀ ਨੂੰ। ਸਬਜ਼ੀ ਤਕਰੀਬਨ ਆਪਣੀ ਬਣ ਚੁੱਕੀ ਹੈ ਤੇ ਫਿਰ ਆਪਾਂ ਬਣਾਵਾਂਗੇ ਬਸ ਥੋੜ੍ਹੀ ਦੇਰ ਤੱਕ ਰੋਟੀ। ਹਲੇ ਭਈਆ ਨਹੀਂ ਆਏ। ਦੇਖੋ, ਸਬਜ਼ੀ ਤੱਕ ਬਣ ਚੁੱਕੀ ਹੈ, ਬਸ ਆਪਾਂ ਉਹਨਾਂ ਦੀ ਵੇਟ ਕਰ ਰਹੇ ਹਾਂ। ਥੋੜ੍ਹੀ ਦੇਰ ਹੋਰ ਵੇਟ ਕਰਾਂਗੇ, ਅਗਰ ਉਹ ਜ਼ਿਆਦਾ ਲੇਟ ਹੁੰਦੇ ਹੋਣਗੇ ਤਾਂ ਫਿਰ ਆਪਾਂ ਬਣਾ ਲਵਾਂਗੇ ਖਾਣਾ। ਬਸ ਇੱਥੇ ਮੇਰੀ ਸਬਜ਼ੀ ਬਣ ਹੀ ਗਈ ਹੈ, ਦੇਖੋ।
The next morning.
Hello guys, good morning. ਤੇ ਇੱਥੇ ਦੇਖੋ ਰੁਦਰ ਵੀ ਉੱਠ ਚੁੱਕਾ ਹੈ। ਸਾਨਵੀ ਨੂੰ ਮੈਂ ਤਿਆਰ ਕਰਨ ਦੀ ਕਰਦੀ ਪਈ ਸੀ, ਮੈਂ ਜਿਵੇਂ ਹੀ ਫੋਨ ਚੈੱਕ ਕੀਤਾ, ਅਚਾਨਕ ਹੀ ਫੋਨ ਚੈੱਕ ਕਰ ਲਿਆ ਤੇ ਅੱਜ ਉਹਦੀ ਛੁੱਟੀ ਨਿਕਲੀ। ਅੱਜ ਪੰਜਾਬ ਬੰਦ ਹੈ ਤੇ ਮੈਂ ਕਿਹਾ ਚਲੋ ਅੱਛਾ ਹੋ ਗਿਆ, ਨਹੀਂ ਤਾਂ ਸਕੂਲ ਜਾ ਕੇ ਪਤਾ ਲੱਗਦਾ ਕਿ ਛੁੱਟੀ ਹੈ ਅੱਜ। ਤੇ ਫਿਰ ਉਹਨੂੰ ਮੈਂ ਰੋਟੀ ਵਗੈਰਾ ਤਾਂ ਬਣਾ ਕੇ ਦਿੱਤੀ ਸੀ, ਉਹ ਖਾਣਾ ਖਾ ਰਹੀ ਆ ਉੱਧਰ। ਇੱਧਰ ਇਹ ਵੀ ਉਹਦੇ ਨਾਲ ਹੀ ਉੱਠ ਕੇ ਬੈਠ ਜਾਂਦਾ। ਰੁਦਰ, ਗੁੱਡ ਮਾਰਨਿੰਗ ਕਰ ਦੋ। Good morning, Radhe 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 Radhe. ਨਹੀਂ ਕਰਨਾ। ਉਧਰ ਇਹਦੇ ਪਾਪਾ ਵੀ ਤਿਆਰ ਹੋ ਰਹੇ, ਜਾ ਰਹੇ ਇਹਦੇ ਪਾਪਾ ਆਫਿਸ। ਇਹਦੇ ਪਾਪਾ ਦੀ ਛੁੱਟੀ ਨਹੀਂ ਹੈ। ਖਾਣਾ ਵਗੈਰਾ ਉਹਨਾਂ ਨੇ ਖਾ ਲਿਆ। ਬਸ ਹੁਣ ਮੈਂ ਵੀ ਥੋੜ੍ਹੀ ਜਿਹੀ ਚਾय ਪੀਣ ਲੱਗੀ ਸੀ ਤੇ ਚਾय ਪੀ ਕੇ ਫਿਰ ਮੈਂ ਨਹਾਉਂਦੀ ਹਾਂ, ਫਿਰ ਆਪਾਂ ਜਾਵਾਂਗੇ ਅੱਜ ਮੰਦਿਰ। ਤੇ ਮੰਦਿਰ ਆਪਾਂ ਪੂਜਾ ਕਰਨ ਜਾਣੀ ਆ। ਅੱਜ ਵੀਰਵਾਰ ਹੈ, ਅੱਜ ਵੀਰਵਾਰ ਹੈ। ਆਪਾਂ ਵੀਰਵਾਰ ਨੂੰ ਹਰ ਵੀਰਵਾਰ ਜਾਈਦਾ ਹੁੰਦਾ ਮੰਦਿਰ। ਬ੍ਰਹਿਸਪਤੀਵਾਰ ਦੀ ਕਥਾ ਵਗੈਰਾ ਕਰੀਦੀ ਹੈ ਘਰੇ। ਤੇ ਚਲੋ ਆਪਾਂ ਨਹਾ ਕੇ ਫਿਰ ਆਪਾਂ ਜਾਵਾਂਗੇ ਮੰਦਿਰ। ਤੇ ਗਾਈਜ਼, ਆਪਾਂ ਹੋ ਚੁੱਕੇ ਸੀ ਨਹਾ ਕੇ ਰੈਡੀ, ਆਪਾਂ ਚੱਲਦੇ ਹਾਂ ਮੰਦਿਰ। ਤੇ ਆਪਾਂ ਪਹਿਲਾਂ ਪਲੇਟ ਤਿਆਰ ਕਰ ਲਈ ਆ ਆਪਦੀ, ਜਿਹੜੀ ਮੰਦਿਰ ਲੈ ਕੇ ਜਾਣੀ ਹੈ। ਉਹਦੇ ਵਿੱਚ ਥੋੜ੍ਹੀ ਜਿਹੀ ਹਲਦੀ ਤੇ ਥੋੜ੍ਹਾ ਜਿਹਾ ਆਪਾਂ ਆਪਣੀ ਪਹਿਲਾਂ ਪਲੇਟ ਤਿਆਰ ਕਰ ਲਈਏ, ਮੰਦਿਰ ਜਾ ਆਈਏ, ਫਿਰ ਆਪਾਂ ਆ ਕੇ ਤੁਹਾਨੂੰ ਮਿਲਾਂਗੇ ਕਥਾ ਕਰਨ ਤੋਂ ਬਾਅਦ ਫਿਰ।
ਗਾਇਜ਼, ਇੱਥੇ ਮੈਂ ਆ ਗਈ ਸੀ ਮੰਦ ਆਪਣੇ ਘਰ ਵਾਲੇ ਮੰਦਿਰ ਵਿੱਚ ਅਤੇ ਇੱਥੇ ਮੈਂ ਆਪਣੀ ਪਲੇਟ ਲਗਾ ਰਹੀ ਸੀਗੀ। ਹਲਦੀ ਵਗੈਰਾ ਤਾਂ ਮੈਂ ਰੱਖ ਲਿੱਤੀ ਸੀ। ਚਾਵਲ ਮੰਦਿਰ 'ਚ ਪਏ ਹੁੰਦੇ, ਸਾਬੁਤ ਚਾਵਲ, ਅਤੇ ਉਹ ਚਾਵਲ ਰੱਖ ਲਏ ਸੀ ਥੋੜ੍ਹੇ ਜਿਹੇ, ਅਤੇ ਮਾਚਿਸ ਵਗੈਰਾ, ਧੂਪ ਬੱਤੀ ਵਗੈਰਾ, ਅਗਰਬੱਤੀ ਜੋ ਆਪਾਂ ਜਲਾਉਣੀ ਹੁੰਦੀ ਹੈ, ਅਤੇ ਉਹ ਮੈਂ ਰੱਖ ਲਿੱਤੀ ਸੀਗੀ। ਅਤੇ ਥੋੜ੍ਹਾ ਜਿਹਾ ਉਸ ਤੋਂ ਬਾਅਦ ਮੈਨੂੰ ਯਾਦ ਆਇਆ, ਸੱਚ ਮੈਂ ਦਾਲ ਤਾਂ ਰੱਖੀ ਨਹੀਂ। ਫਿਰ ਮੈਂ ਚਨੇ ਦੀ ਦਾਲ ਅਤੇ ਗੁੜ ਵਗੈਰਾ ਵੀ ਲੈ ਕੇ ਆਈ। ਫਿਰ ਉਹ ਪਲੇਟ ਵਿੱਚ ਰੱਖ ਕੇ ਫਿਰ ਮੈਂ ਮੰਦਿਰ ਲੈ ਗਈ ਸੀਗੀ ਅਤੇ ਫਿਰ ਆ ਕੇ ਪੂਜਾ ਵਗੈਰਾ ਕੀਤੀ ਅਤੇ ਕਥਾ ਵਗੈਰਾ ਕੀਤੀ। ਕਥਾ ਮੈਂ ਇੱਦਾਂ ਹੀ ਫੋਨ ਤੋਂ ਪੜ੍ਹੀ ਸੀਗੀ, ਤਾਂ ਕਰਕੇ ਮੈਂ ਕੋਈ ਸ਼ੂਟ ਵਗੈਰਾ ਨਹੀਂ ਕਰਦੀ। ਮੰਦਿਰ ਦਾ ਤਾਂ ਵੈਸੇ ਵੀ ਨਹੀਂ ਕਰਨਾ ਚਾਹੀਦਾ, ਇਸ ਕਰਕੇ ਮੈਂ ਨਹੀਂ ਕੀਤਾ ਸ਼ੂਟ ਵਗੈਰਾ। ਇੱਥੇ ਮੈਂ ਮੰਦਿਰ ਤੋਂ ਵਾਪਿਸ ਆ ਚੁੱਕੀ ਹਾਂ ਘਰੇ ਉੱਥੇ ਪੂਜਾ ਕਰਕੇ, ਅਤੇ ਇੱਥੇ ਮੈਂ ਆ ਕੇ ਉਹਨਾਂ ਦੇ ਤਿਲਕ ਵਗੈਰਾ ਲਗਾ ਰਹੀ ਸੀਗੀ ਭਗਵਾਨ ਜੀ ਦੇ। ਬਸ ਤਿਲਕ ਵਗੈਰਾ ਕਰਕੇ ਫਿਰ ਉਸ ਤੋਂ ਬਾਅਦ 'ਚ ਮੈਂ ਪੜ੍ਹੂੰਗੀ ਕਥਾ ਬ੍ਰਹਸਪਤੀਵਾਰ ਜੀ ਦੀ। ਇਹ ਅਗਰ ਮੈਂ ਤੁਹਾਨੂੰ ਅਲੱਗ ਤੋਂ ਵੀਡੀਓ 'ਚ ਤੁਹਾਨੂੰ ਦੱਸੂੰਗੀ ਸਾਰਾ ਕੁਛ ਵੀ ਮੈਂ ਕਿਉਂ ਅਤੇ ਕਾਹਦੇ ਵਾਸਤੇ ਕਰਦੀ ਹਾਂ, ਹੈ ਨਾ। ਇਹ ਕੋਈ ਉਪਾਅ ਹੈ ਇੱਕ, ਇਹ ਆਪਾਂ ਬਾਅਦ 'ਚ ਤੁਹਾਨੂੰ ਦੱਸਾਂਗੇ ਫਿਰ ਕਿਸੇ ਦਿਨ। ਅਤੇ ਬਸ ਇੱਥੇ ਹੁਣ ਇਸ ਤੋਂ ਬਾਅਦ ਮੈਂ ਫੋਨ ਤੋਂ ਆਪਦੀ ਕਥਾ ਪੜ੍ਹਦੀ ਹੁੰਦੀ ਹਾਂ, ਕਿਉਂਕਿ ਮੇਰੇ ਕੋਲ ਇਹਦੀ ਕੋਈ ਬੁੱਕ ਵਗੈਰਾ ਨਹੀਂ ਹੈਗੀ ਬ੍ਰਹਸਪਤੀਵਾਰ ਜੀ ਦੇ ਜਿਹੜੀ ਕਥਾ ਲਿਖੀ ਹੁੰਦੀ ਹੈ ਜਿਹਦੇ 'ਤੇ। ਅਤੇ ਇਸ ਕਰਕੇ ਫਿਰ ਆਪਾਂ ਫੋਨ ਤੋਂ ਪੜ੍ਹ ਲਈਦੀ ਹੁੰਦੀ ਹੈ ਕਥਾ ਕਰਕੇ, ਫਿਰ ਆਪਾਂ ਆਰਤੀ ਕਰ ਦਈਦੀ ਹੁੰਦੀ ਹੈ, ਫਿਰ ਪ੍ਰਸ਼ਾਦ ਵਗੈਰਾ ਦੇ ਦਈਦਾ।
सानवी, तुम बहुत बहुत बोलते हो तुम। हाँ, ऊपर जा रहे हो ऊपर।
तुम कुछ ना पकड़ो।
हाँ।
हम चले। लेकिन इनका आंगन कितना अच्छा लग रहा साफ है।
हाँ।
हाय, धूप हल्की है, तेज में भी नहीं बैठा जाता। आज पानी नहीं पिया।
कोई बात नहीं। डॉगी कहाँ है डॉगी? वो बैठा।
ਗਾਇਜ਼, ਅਸੀਂ ਇੱਥੇ ਆ ਗਏ ਸੀ ਉੱਪਰ ਧੁੱਪੇ, ਅਤੇ ਫਿਰ ਮੈਂ ਨੀਚੇ ਜਾ ਕੇ ਕੰਮ ਕਰਨਾ ਸੀਗਾ ਅਤੇ ਮੰਮੀ ਕਹਿੰਦੇ ਚੱਲ ਆਪਾਂ ਉੱਪਰ ਚੱਲਦੇ ਹਾਂ, ਨਾਲੇ ਕਿੰਨੂ ਵਗੈਰਾ ਖਾ ਲਾਂਗੇ, ਨਾਲੇ ਅਸੀਂ ਉੱਪਰ ਧੁੱਪੇ ਧੁੱਪ ਧੁੱਪ ਸੇਕ ਲਾਂਗੇ। ਅਤੇ ਇੱਥੇ ਮੈਂ ਉੱਪਰ ਲੈ ਕੇ ਆ ਗਈ ਸੀ ਰੁਦਰ ਨੂੰ ਵੀ। ਦੇਖਣਾ ਹੁਣ ਇਹ ਗੁੱਸਾ ਕਰ ਜਾਏਗਾ, ਪਿੱਛੇ ਡਿੱਗ ਜਾਂਦਾ। ਗੁੱਸਾ ਦੇਖੋ ਇਹਦਾ, ਕੁਛ ਵੀ ਇਹਨੂੰ ਹੁੰਦਾ ਨਾ, ਇਹਦੀ ਗੱਲ ਨਾ ਮੰਨੋ ਜਾਂ ਕੁਛ ਵੀ ਹੈ ਨਾ, ਇਹ ਪਿੱਛੇ ਨੂੰ ਡਿੱਗ ਕੇ ਆਪਦਾ ਗੁੱਸਾ ਦਿਖਾਉਂਦਾ।
मैंने नहीं अभी खाना।
ਫਿਰ ਇਹਦੇ ਪਿੱਛੇ ਥੋੜ੍ਹੀ ਜਿਹੀ ਮੰਜੇ ਦੀ ਜਿਹੜੀ ਪਾਈਪ ਜਿਹੀ ਹੁੰਦੀ ਆ, ਉਹ ਸਿਰ 'ਤੇ ਲੱਗ ਗਈ, ਹੋਰ ਰੋਣ ਲੱਗ ਗਿਆ।
ये ले, तू खा ले।
ਫਿਰ ਇੱਥੇ ਮੈਂ ਸਾਨਵੀ ਨੂੰ ਕਹਿ ਰਹੀ ਸੀ ਕਿ ਮੈਂ ਨਹੀਂ ਖਾਣਾ ਕਿੰਨੂ, ਇਹ ਤੂੰ ਖਾ ਲੈ।
इसको देखो।
ਤੇ ਫਿਰ ਉਹ ਖਾਣ ਲੱਗ ਗਈ ਸੀਗੀ।
खुशबू आ गई ना उसको संतरे।
ਇੱਧਰ ਦੇਖੋ, ਇਹਦੇ ਕੋਲ ਉੱਠਿਆ ਨਹੀਂ ਜਾ ਰਿਹਾ, ਫਿਰ ਰੋਣ ਲੱਗ ਗਿਆ ਹੋਇਆ ਕਿ ਹਾਂ, ਮੈਨੂੰ ਉਠਾ ਨਹੀਂ ਰਹੇ।
हाँ, ओहो, नहीं उठा जा रहा, फंस गया काका।
ਇਹਨੂੰ ਇਹ ਕਿ ਮੈਂ ਕਿੰਨੂ ਖਾਣਾ ਜਲਦੀ ਜਲਦੀ।
ओए होए, ले लो, ये ले लो तुम,
ਫਿਰ ਇਹਨੂੰ ਚੱਕ ਕੇ ਮੈਂ ਖੜ੍ਹਾ ਕੀਤਾ, ਫਿਰ ਇਹਨੂੰ ਮੈਂ ਕਿੰਨੂ ਵਗੈਰਾ
लाल लिफाफा दे, उसमें ही डालूं।
ये ले लो।
ਖਿਲਾਉਣ ਲੱਗ ਗਈ।
चिज्जी खानी है, चिज्जी खानी है।
ਮੰਮੀ ਉੱਧਰ ਕਿੰਨੂ ਛਿਲਦੇ ਪਏ ਸੀਗੇ ਹਜੇ, ਅਤੇ ਇਹਨੂੰ ਇਹ ਸੀਗਾ ਮੈਂ ਜਲਦੀ ਜਲਦੀ ਖਾ ਲਵਾਂ।
और फिर बजेगा,
ਦੇਖੋ, ਫਿਰ ਗਿਰ ਗਿਆ। ਇੱਦਾਂ ਇਹਦਾ ਗੁੱਸਾ ਹੈ, ਹਰ ਗੱਲ 'ਤੇ ਇੱਦਾਂ ਗੁੱਸਾ ਕਰਦਾ।
अभी जोर से लगता है इसके।
गुस्सा बड़ा आता है इसको।
ਇਹਨੂੰ ਬਸ ਇਹ ਹੈ ਮੈਂ ਜਲਦੀ ਜਲਦੀ ਖਾ ਲਾਂ, ਹੈ ਨਾ, ਜਿਵੇਂ ਬੱਚਿਆਂ ਨੂੰ ਹੁੰਦਾ। ਦੇਖੋ, ਹੁਣ ਇੱਥੇ ਮੈਂ ਇਹਨੂੰ ਖਿਲਾ ਰਹੀ ਹਾਂ ਕਿੰਨੂ,
भाई जरा मैं बोलते मंगाऊंगा।
हम्म
हर साल कहता मंगाता था है।
ਅਤੇ ਬਸ ਇਹਨੂੰ ਕਿੰਨੂ ਖਿਲਾ ਕੇ ਥੋੜ੍ਹਾ ਜਿਹਾ ਫਿਰ ਮੈਂ ਚਲੀ ਜਾਊਂਗੀ ਨੀਚੇ, ਆਪਣਾ ਕੰਮ ਵਗੈਰਾ
हम्म
किन्नू
ਕਰੂੰਗੀ।
ये लो चिज्जी,
ਇੱਧਰ ਦੇਖ ਰਿਹਾ ਸਾਰੇ ਪਾਸੇ ਕਿ ਹਾਂ, ਮੇਰੇ ਲਈ ਰੱਖ ਰਹੇ ਕਿ
आता ही नहीं अब।
कितने बड़े बड़े होते।
ਨਹੀਂ ਰੱਖ ਰਹੇ। ਇੱਧਰ ਮੰਮੀ ਅਤੇ ਸਾਨਵੀ ਵੀ ਕਿੰਨੂ ਵਗੈਰਾ ਖਾ ਰਹੇ ਸੀਗੇ। ਇਹ ਦੇਖੋ, ਕਿੰਨਾ ਬੱਚਿਆਂ ਨੂੰ ਹੁੰਦਾ ਨਾ ਯਾਰ।
ऑरेंज खा रहे हो? रात को भी रो रहा।
ਹੈਲੋ, ਤਾਂ ਗਾਇਜ਼, ਆਪਾਂ ਆ ਗਏ ਸੀ ਨੀਚੇ ਰੁਦਰ ਨੂੰ ਛੱਡ ਕੇ ਉਹਦੀ ਦਾਦੀ ਕੋ, ਅਤੇ ਅਸੀਂ ਖਾਣਾ ਖਾਣਾ ਵਗੈਰਾ ਖਾ ਕੇ ਹੁਣੇ ਫ੍ਰੀ ਹੋਏ ਸੀਗੇ, ਅਤੇ ਉਹਦੀ ਦਾਦੀ ਕਹਿੰਦੇ ਆਪਾਂ ਉੱਪਰ ਚੱਲਦੇ ਹਾਂ ਧੁੱਪੇ, ਅਤੇ ਉਹਨਾਂ ਨੂੰ ਉੱਪਰ ਛੱਡ ਆਂਦਾ, ਰੁਦਰ ਨੂੰ ਵੀ ਛੱਡ ਆਂਦਾ, ਅਤੇ ਹੁਣ ਉਹ ਖਾ ਰਹੇ ਹੈ ਕਿੰਨੂ ਵਗੈਰਾ। ਖਾਣਾ ਖਾਧੇ ਨੂੰ ਵੈਸੇ ਅੱਧਾ ਪੌਣਾ ਘੰਟਾ ਹੋ ਗਿਆ ਸਾਨੂੰ, ਅਤੇ ਤਾਂ ਕਰਕੇ ਉਹ ਕਹਿੰਦੇ ਹੁਣ ਧੁੱਪੇ ਬੈਠ ਕੇ ਆਪਾਂ ਕਿੰਨੂ ਵਗੈਰਾ ਖਾ ਲੈਂਦੇ ਹਾਂ, ਅਤੇ ਮੈਂ ਨੀਚੇ ਉਹਨੇ ਦੇ ਨੂੰ ਆਪਣਾ ਕੰਮ ਕਰ ਲੈਂਦੀ ਹਾਂ। ਸਾਰਾ ਕੰਮ ਹਜੇ ਮੇਰਾ ਪਿਆ ਕਰਨ ਵਾਲਾ। ਅਤੇ ਇੱਧਰ ਤੁਹਾਨੂੰ ਮੈਂ ਮਾੜੀ ਜਿਹੀ ਆਪਣੇ ਰੂਮ ਦੀ ਹਾਲਤ ਵਿਖਾ ਦਿੰਦੀ ਹਾਂ। ਝਾੜੂ ਮਾਰਦੀ ਪਈ ਸੀ ਮੈਂ, ਝਾੜੂ ਮਾਰਦੇ ਮਾਰਦੇ ਪਹਿਲਾਂ ਮੈਂ ਉਹਨੂੰ ਉੱਪਰ ਛੱਡ ਕੇ ਆਈ ਹਾਂ। ਉਹ ਦੇਖੋ ਸਾਹਮਣੇ ਤੁਸੀਂ ਦੇਖ ਸਕਦੇ ਹੋ, ਝਾੜੂ ਵੀ ਹਲੇ ਥੱਲੇ ਹੀ ਪਈ ਹੋਈ ਆ। ਅਤੇ ਇੱਧਰ ਆ ਕੱਪੜੇ ਪਏ ਬਾਸਕਟ 'ਚ, ਤੈਅ ਕਰਨ ਵਾਲੇ ਆ। ਇਹ ਆਪਾਂ ਧੋਤੇ ਸੀ ਜਿਹੜੇ ਪਿਛਲੇ ਵਲੌਗ 'ਚ ਤੁਸੀਂ ਦੇਖੇ ਸੀਗੇ, ਇਹ ਤੈਅ ਕਰਨ ਵਾਲੇ ਕੱਪੜੇ ਪਏ ਆ। ਬਸ ਆਪਾਂ ਇਹਨੂੰ ਹੁਣ ਝਾੜੂ ਮਾਰ ਕੇ ਪਹਿਲਾਂ ਆਪਾਂ ਫਿਰ ਆਪਾਂ ਤੈਅ ਕਰਦੇ ਹਾਂ ਕੱਪੜਿਆਂ ਨੂੰ, ਫਿਰ ਆਪਾਂ ਤੁਹਾਨੂੰ ਮਿਲਦੇ ਹਾਂ ਸਾਰਾ ਕੰਮ ਕਰਕੇ। ਗਾਇਜ਼, ਆਪਾਂ ਹੋ ਗਏ ਸੀ ਹੁਣ ਕੰਮ ਕਰਕੇ ਵਿਹਲੇ। ਤੁਹਾਨੂੰ ਮੈਂ ਦਿਖਾ ਦਿੰਦੀ ਹਾਂ, ਕਿਚਨ ਵੀ ਆਪਾਂ ਸਾਰੀ ਕਲੀਨ ਵਗੈਰਾ ਕਰ ਲਈ, ਭਾਂਡੇ ਵੀ ਧੋ ਲਏ ਆਪਾਂ, ਅਤੇ ਹੁਣ ਆਪਾਂ ਉਹਨਾਂ ਦਾ ਗੀਜ਼ਰ ਛੱਡਿਆ ਹੋਇਆ, ਗੀਜ਼ਰ ਛੱਡਿਆ ਹੋਇਆ ਆਪਾਂ ਹੁਣ ਤਾਂ ਕਿ ਗਰਮ ਪਾਣੀ ਹੋ ਜੇ ਅਤੇ ਰੁਦਰ ਨੂੰ ਅਤੇ ਸਾਨਵੀ ਨੂੰ ਨਵਾ ਦੇਵਾਂ ਗਰਮ। ਉਹਨੇ ਨੂੰ ਮੈਂ ਰੁਦਰ ਦੀ ਮਾਲਿਸ਼ ਕਰ ਆਉਂਦੀ ਹਾਂ, ਫਿਰ ਮੈਂ ਰੁਦਰ ਦੀ ਮਾਲਿਸ਼ ਕਰ ਆਉਂਦੀ ਹਾਂ, ਫਿਰ ਉਹਨਾਂ ਨੂੰ ਗਰਮ ਪਾਣੀ ਵੀ ਹੋ ਜਾਏਗਾ ਹੁੰਦਾ, ਅਤੇ ਫਿਰ ਆਪਾਂ ਉਹਨੂੰ ਨਵਾ ਦਾਂਗੇ। ਪਹਿਲਾਂ ਆਪਾਂ ਇੱਧਰ ਉਹਦੇ ਕੱਢ ਲੈਂਦੇ ਹਾਂ ਕੱਪੜੇ। ਆਹ ਸਾਰੇ ਕੱਪੜੇ ਮੈਨੂੰ ਬੈੱਡ 'ਤੇ ਰੱਖਣੇ ਪੈਣੇ ਕਿਉਂਕਿ ਨਾ ਇਹਦੇ ਇਹਦੇ 'ਚ ਹੀ ਹੈ ਕੱਪੜੇ ਸਾਰੇ। ਸਾਰੇ ਕੱਪੜੇ ਆਪਾਂ ਇੱਥੇ ਰੱਖ ਲੈਂਦੇ ਹਾਂ ਬੈੱਡ 'ਤੇ, ਬਾਅਦ 'ਚ ਤੈਅ ਵੀ ਹੋ ਜਾਣਗੇ ਤੇ ਇਹਦੇ 'ਚ ਆਪਾਂ ਕੱਪੜੇ ਕੱਢ ਲਈਏ। ਸੋ ਗਾਇਜ਼, ਦੇਖੋ ਰੁਦਰ ਵੀ ਨਹਾ ਕੇ ਤਿਆਰ ਹੋ ਚੁੱਕਾ ਹੈ ਤੇ ਆਪਾਂ ਸਾਨਵੀ ਨੂੰ ਵੀ ਨਵਾਤਾ ਸੀਗਾ। ਮੈਂ ਕਰਨ ਵਾਲੇ ਕੱਪੜੇ ਰਹਿ ਗਏ, ਤੇ ਬਸ ਆਪਾਂ ਇਹਨੂੰ ਸਵਾ ਕੇ ਫਿਰ ਆਪਾਂ ਕੱਪੜੇ ਤੈਅ ਕਰਦੇ ਹਾਂ। ਦੇਖੋ ਰੁਦਰ ਨੀਨੀ ਕਰੇ, ਚਲੋ ਉਸਨੇ ਵੀ ਕਹਿ ਦਿਆ ਹਾਂ। ਚਲੋ ਆਪਾਂ ਨੀਨੀ ਇਹਨੂੰ ਕਰਾ ਦਈਏ, ਫਿਰ ਆਪਾਂ ਕੱਪੜੇ ਤੈਅ ਕਰਾਂਗੇ। ਠੀਕ ਹੈ ਗਾਇਜ਼, ਮਿਲਦੇ ਆ ਇਹਨੂੰ ਸਵਾ ਕੇ।
ਚਲੋ ਗਾਇਜ਼, ਆਪਾਂ ਵੀਡੀਓ ਦਾ ਇੱਥੇ ਹੀ ਐਂਡ ਕਰਦੇ ਹਾਂ ਤੇ ਤੁਹਾਨੂੰ ਦਿਖਾ ਦਿੰਦੇ ਹਾਂ, ਰੁਦਰ ਵੀ ਇੱਥੇ ਸੁੱਤਾ ਪਿਆ ਤੇ ਉੱਧਰ ਸਾਨਵੀ ਵੀ ਸੁੱਤੀ ਪਈ ਹੈ। ਦੋਨੋਂ ਜਣੇ ਖਾਣਾ ਖਾ ਕੇ ਸੋ ਗਏ ਸੀਗੇ ਤੇ ਆਪਾਂ ਹੁਣ ਵੀਡੀਓ ਦਾ ਇੱਥੇ ਐਂਡ ਕਰਦੇ ਹਾਂ। ਵੀਡੀਓ ਤੁਹਾਨੂੰ ਵਧੀਆ ਲੱਗੀ ਹੋਏਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ। ਤਾਂ ਮਿਲਾਂਗੇ ਤੁਹਾਨੂੰ ਇੱਕ ਨਵੇਂ ਬਲੌਗ ਦੇ ਨਾਲ। Bye bye guys.